ਹੁਣ ਗੱਲ ਕਰਾਂਗੇ ਸਿੱਖਿਆ ਮੰਤਰੀ ਦੇ ਪਿੰਡ ਦੇ ਨਜ਼ਦੀਕ ਇੱਕ ਪਾਣੀ ਵਾਲੀ ਟੈਂਕੀ ਹੈ। ਉਹ ਪਾਣੀ ਵਾਲੀ ਟੈਂਕੀ ਗਹਿਰੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਦਰਅਸਲ ਜਦੋਂ ਕਿਸੇ ਨੇ ਪ੍ਰੋਟੈਸਟ ਕਰਨਾ ਹੁੰਦਾ ਸੀ, ਸਿੱਖਿਆ ਮੰਤਰੀ ਦੇ ਪਿੰਡ ਦੇ ਨੇੜੇ ਇਸੇ ਪਾਣੀ ਵਾਲੀ ਟੈਂਕੀ ਦੇ ਬਾਹਰ ਧਰਨਾ ਪ੍ਰਦਰਸ਼ਨ ਕਰਦੇ ਸੀ, ਪ੍ਰੋਟੈਸਟ ਕਰਦੇ ਸੀ, ਸਰਕਾਰ ਤੱਕ ਆਪਣੀਆਂ ਮੰਗਾਂ ਪਹੁੰਚਾਉਣ ਦੇ ਲਈ ਆਵਾਜ਼ ਬੁਲੰਦ ਕਰਦੇ ਸੀ, ਪ੍ਰਸ਼ਾਸਨ ਤੱਕ ਆਪਣੀ ਆਵਾਜ਼ ਪਹੁੰਚਾਉਣਾ ਚਾਹੁੰਦੇ ਸੀ, ਪਰ ਇਸੇ ਟੈਂਕੀ ਦਾ ਸਹਾਰਾ ਲਿਆ ਜਾਂਦਾ ਸੀ। ਲੇਕਿਨ ਪ੍ਰੋਬਲਮ ਇਹ ਹੈ ਕਿ ਸਿੱਖਿਆ ਮੰਤਰੀ ਦੇ ਪਿੰਡ ਦੇ ਬਿਲਕੁਲ ਨੇੜੇ ਹੈ ਇਹ ਟੈਂਕੀ। ਤਾਂ ਫਿਰ ਉਪਰਾਲਾ ਕੀ ਕੀਤਾ ਪ੍ਰਸ਼ਾਸਨ ਨੇ? ਕੀ ਕੀਤਾ ਪ੍ਰਸ਼ਾਸਨ ਨੇ? ਪ੍ਰਦਰਸ਼ਨ ਕਰਨ ਵਾਲਿਆਂ ਨੂੰ ਰੋਕਣ ਦੇ ਲਈ ਇੱਕ ਅਨੋਖਾ ਢੰਗ ਤਰੀਕਾ ਲੱਭਿਆ। ਪ੍ਰਸ਼ਾਸਨ ਨੇ ਟੈਂਕੀ ਦੇ ਚਾਰੇ ਪਾਸੇ ਵੱਡੀਆਂ ਵੱਡੀਆਂ ਦੀਵਾਰਾਂ ਬਣਾ ਦਿੱਤੀਆਂ ਨੇ। ਦੇਖੋ ਜ਼ਰਾ, ਟੈਂਕੀ ਦੇ ਚਾਰੇ ਪਾਸੇ ਵੱਡੀਆਂ ਵੱਡੀਆਂ ਦੀਵਾਰਾਂ ਬਣਾ ਦਿੱਤੀਆਂ ਨੇ ਪ੍ਰਸ਼ਾਸਨ ਨੇ। ਟੈਂਕੀ ਦੇ ਚਾਰੇ ਪਾਸੇ ਇਹ ਦੀਵਾਰਾਂ ਨੇ, ਟੈਂਕੀ ਦੇ ਆਲੇ ਦੁਆਲੇ ਜਾਲ ਲਗਾ ਦਿੱਤਾ ਗਿਆ ਹੈ, ਟੈਂਕੀ ਦੇ ਨਜ਼ਦੀਕ ਪੁਲਿਸ ਮੁਲਾਜ਼ਮ ਵੀ ਤਾਇਨਾਤ ਕਰ ਦਿੱਤੇ ਗਏ ਨੇ। ਟੈਂਕੀ ਤੇ ਚੜ੍ਹ ਕੇ ਪ੍ਰੋਟੈਸਟ ਕਰਨ ਵਾਲਿਆਂ ਨੂੰ ਰੋਕਿਆ ਜਾਏ, ਇਸੇ ਕਰਕੇ ਇਹ ਦੀਵਾਰਾਂ ਵੀ ਕੀਤੀਆਂ ਗਈਆਂ, ਜਾਲ ਵੀ ਵਿਛਾ ਦਿੱਤਾ ਗਿਆ, ਤੈਨਾਤੀ ਵੀ ਕਰ ਦਿੱਤੀ ਗਈ।
ਸਿੱਖਿਆ ਮੰਤਰੀ ਪੰਜਾਬ ਸਰਦਾਰ ਹਰਜੋਤ ਸਿੰਘ ਬੈਂਸ, ਜਿਨ੍ਹਾਂ ਦੇ ਪਿੰਡ ਗੰਭੀਰਪੁਰ ਵਿਖੇ ਆਏ ਦਿਨ ਅਧਿਆਪਕਾਂ ਵੱਲੋਂ ਧਰਨੇ ਪ੍ਰਦਰਸ਼ਨ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਕੀਤੇ ਜਾ ਰਹੇ ਸੀ। ਤੇ ਗੱਲ ਕਰ ਲਈ ਜਾਵੇ ਇੱਥੇ ਦੀ ਪਾਣੀ ਵਾਲੀ ਟੈਂਕੀ ਦੀ, ਤਾਂ ਹਰਜੋਤ ਬੈਂਸ ਦੇ ਪਿੰਡ ਦੇ ਨਜ਼ਦੀਕ ਬਣੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ ਅਧਿਆਪਕ ਜਿਹੜੇ ਆ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਸੀ, ਆਪਣੀਆਂ ਮੰਗਾਂ ਮਨਵਾਉਣ ਦੇ ਲਈ ਟੈਂਕੀ ਤੇ ਲਗਾਤਾਰ ਚੜ੍ਹਦੇ ਜਾ ਰਹੇ ਸੀ, ਜਿਸ ਦਾ ਹੱਲ ਜਿਹੜਾ ਪ੍ਰਸ਼ਾਸਨ ਵੱਲੋਂ ਲੱਭ ਲਿਆ ਗਿਆ। ਪ੍ਰਸ਼ਾਸਨ ਵੱਲੋਂ ਹੁਣ ਇਸ ਪਾਣੀ ਵਾਲੀ ਟੈਂਕੀ ਤੇ ਅਧਿਆਪਕ ਨਾ ਚੜ੍ਹਨ, ਕੋਈ ਪ੍ਰਦਰਸ਼ਨਕਾਰੀ ਜਿਹੜਾ ਏ ਟੈਂਕੀ ਤੇ ਨਾ ਚੜ੍ਹੇ, ਤਾਂ ਉਸ ਟੈਂਕੀ ਨੂੰ ਆਲੇ ਦੁਆਲੇ ਤੋਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਟੈਂਕੀ ਨੂੰ ਚਾਰੇ ਪਾਸੇ ਤੋਂ ਜਿਹੜਾ ਏ ਬੰਦ ਕਰ ਦਿੱਤਾ ਗਿਆ ਏ। ਸੋ ਪ੍ਰਸ਼ਾਸਨ ਵੱਲੋਂ ਇਸ ਟੈਂਕੀ ਨੂੰ ਬੰਦ ਕਰਨ ਦਾ ਮਕਸਦ ਇਹ ਹੈ ਕਿ ਕੋਈ ਵੀ ਪ੍ਰਦਰਸ਼ਨਕਾਰੀ ਟੈਂਕੀ ਤੇ ਨਾ ਚੜ੍ਹੇ, ਕੋਈ ਅਣਸੁਖਾਵੀਂ ਘਟਨਾ ਜਿਹੜੀ ਹੈ ਇੱਥੇ ਨਾ ਵਾਪਰੇ, ਜਿਸ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਜਿਹੜਾ ਇਹ ਕਾਫੀ ਉੱਚੀ ਉੱਚੀਆਂ ਦੀਵਾਰਾਂ ਜਿਹੜੀਆਂ ਇੱਟਾਂ ਤੇ ਸੀਮੈਂਟ ਦੇ ਨਾਲ ਕਾਫੀ ਉੱਚੀਆਂ ਉੱਚੀਆਂ ਦੀਵਾਰਾਂ ਜਿਹੜੀਆਂ ਕਰ ਦਿੱਤੀਆਂ ਗਈਆਂ ਤਾਂ ਕਿ ਕੋਈ ਵੀ ਪ੍ਰਦਰਸ਼ਨਕਾਰੀ ਇਸ ਟੈਂਕੀ ਤੇ ਨਾ ਚੜ੍ਹ ਸਕੇ। ਤੇ ਆਲੇ ਦੁਆਲੇ ਜਿਹੜਾ ਹੈਗਾ ਜਾਲ ਵੀ ਵਿਛਾ ਦਿੱਤਾ ਗਿਆ, ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਜਾਲ ਵੀ ਲਗਾਇਆ ਗਿਆ ਕਿ ਕੋਈ ਪ੍ਰਦਰਸ਼ਨਕਾਰੀ ਜਿਹੜਾ ਏ ਇਸ ਟੈਂਕੀ ਦੇ ਕੋਲ ਵੀ ਨਾ ਪਹੁੰਚ ਸਕੇ। ਇੱਥੋਂ ਤੱਕ ਕਿ ਮੀਡੀਆ ਨੂੰ ਵੀ ਇਸ ਦੀ ਕਵਰੇਜ ਕਰਨ ਦੀ ਇਜਾਜ਼ਤ ਨਹੀਂ ਹੈ। ਬਕਾਇਦਾ ਤੌਰ ਤੇ ਇੱਥੇ ਪੁਲਿਸ ਮੁਲਾਜ਼ਮ ਵੀ ਜਿਹੜੇ ਆ ਤੈਨਾਤ ਕਰ ਦਿੱਤੇ ਗਏ ਆ। ਅਧਿਕਾਰੀਆਂ ਵੱਲੋਂ ਜਿਹੜਾ ਇੱਥੇ ਮੁਲਾਜ਼ਮ ਤੈਨਾਤ ਨੇ, ਉਹਨਾਂ ਵੱਲੋਂ ਕਿਹਾ ਗਿਆ ਕਿ ਸਾਨੂੰ ਹਦਾਇਤ ਨਹੀਂ ਹੈ ਕਿ ਕੋਈ ਵੀ ਇੱਥੇ ਕਵਰੇਜ ਕਰੇ ਆ ਕੇ। ਸੋ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਟੈਂਕੀ ਦੇ ਨਾਲ ਇੱਕ ਮੰਦਿਰ ਹੈ, ਮੰਦਿਰ ਦੇ ਵੱਲੋਂ ਦੀ ਸਾਡੇ ਵੱਲੋਂ ਜਿਹੜੀ ਕਵਰੇਜ ਹੈ ਕੀਤੀ ਜਾ ਰਹੀ ਹੈ। ਸੋ ਇਸ ਜਗ੍ਹਾ ਦੀ ਕਵਰੇਜ ਕਰਨ ਦੀ ਵੀ ਜਿਹੜੀ ਹੈ ਕਿਤੇ ਨਾ ਕਿਤੇ ਮਨਾਹੀ ਕੀਤੀ ਗਈ ਹੈ। ਸੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਨੂੰ ਦੇਖਦੇ ਹੋਏ ਕਾਫੀ ਉੱਚੀਆਂ ਉੱਚੀਆਂ ਦੀਵਾਰਾਂ ਪਾਣੀ ਵਾਲੀ ਟੈਂਕੀ ਤੇ ਕਰ ਦਿੱਤੀਆਂ ਗਈਆਂ। ਸੋ ਆਏ ਦਿਨ ਅਧਿਆਪਕ ਜਿਹੜੇ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਸਿੱਖਿਆ ਮੰਤਰੀ ਦੇ ਪਿੰਡ ਗੰਭੀਰਪੁਰ ਨੂੰ ਜਾਣ ਵਾਲੀ ਜਿਹੜੇ ਰਸਤੇ ਦੇ ਉੱਤੇ ਪਾਣੀ ਵਾਲੀ ਟੈਂਕੀ ਆ, ਇੱਥੇ ਚੜ੍ਹ ਕੇ ਪ੍ਰਦਰਸ਼ਨ ਕਰਦੇ ਸੀ ਤੇ ਹੁਣ ਕੋਈ ਪ੍ਰਦਰਸ਼ਨਕਾਰੀ ਇਸ ਟੈਂਕੀ ਤੇ ਚੜ੍ਹ ਕੇ ਪ੍ਰਦਰਸ਼ਨ ਨਾ ਕਰ ਸਕੇ ਜਾਂ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਸ ਨੂੰ ਮੱਦੇਨਜ਼ਰ ਰੱਖਦੇ ਹੋਏ ਇਸ ਪਾਣੀ ਵਾਲੀ ਟੈਂਕੀ ਨੂੰ ਚੁਫੇਰਿਓਂ ਜਿਹੜਾ ਹੈਗਾ ਉੱਚੀਆਂ ਉੱਚੀਆਂ ਦੀਵਾਰਾਂ ਕਰਕੇ ਬੰਦ ਕਰ ਦਿੱਤਾ ਗਿਆ ਹੈ। ਸੋ ਹੁਣ ਕੋਈ ਵੀ ਪ੍ਰਦਰਸ਼ਨਕਾਰੀ ਇਸ ਪਾਣੀ ਵਾਲੀ ਟੈਂਕੀ ਤੇ ਨਾ ਚੜ੍ਹ ਪਾਏ, ਇਸ ਦਾ ਪੱਕਾ ਹੱਲ ਜਿਹੜਾ ਹੈ ਪ੍ਰਸ਼ਾਸਨ ਵੱਲੋਂ ਲੱਭਿਆ ਗਿਆ ਹੈ। ਵਿਮਲ ਕੁਮਾਰ, ਜ਼ੀ ਮੀਡੀਆ, ਪਿੰਡ ਗੰਭੀਰਪੁਰ, ਸ਼੍ਰੀ ਅਨੰਦਪੁਰ ਸਾਹਿਬ।